ਪੈਸਾ ਡਬਲ ਕਰਨ ਦੀ ਸਕੀਮ ਦੇ ਵਿੱਚ 30,000 ਤੋਂ ਵੱਧ ਲੋਕਾਂ ਦੇ ਨਾਲ 500 ਕਰੋੜ ਦਾ ਧੋਖਾ ਕੀਤਾ ਗਿਆ ਆ। ਪਹਿਲਾਂ ਇਹੋ ਜਿਹੀਆਂ ਠੱਗੀਆਂ ਪਿੰਡ-ਪਿੰਡ ਜਾ ਕੇ, ਘਰ-ਘਰ ਜਾ ਕੇ ਵੱਜਦੀਆਂ ਹੁੰਦੀਆਂ ਸੀ। ਅੱਜ ਕੱਲ੍ਹ ਉਹਨਾਂ ਠੱਗਾਂ ਨੂੰ ਘਰ-ਘਰ ਜਾਣ ਦੀ ਪਿੰਡ-ਪਿੰਡ ਲੋੜ ਨਹੀਂ ਹੈਗੀ, ਕਿਉਂਕਿ ਆਨਲਾਈਨ ਸਾਰਾ ਕੁਝ ਹੁੰਦਾ ਆ। ਇੱਕ ਐਪਲੀਕੇਸ਼ਨ ਆ ਜਿਸ ਦਾ ਨਾਮ ਹੈਗਾ ਆ hibox। Hibox ਦਾ ਜਿਹੜਾ ਆ ਉਹਦਾ ਪ੍ਰਚਾਰ ਬਹੁਤ ਹੋਇਆ ਸੀ ਤੇ ਵੱਡੇ ਵੱਡੇ ਯੂਟਿਊਬਰਾਂ ਨੇ, ਜਿਨ੍ਹਾਂ ਦੇ YouTube ਦੇ ਚੈਨਲ ਨੇ ਜਾਂ ਨਾਮੀ ਹਸਤੀਆਂ ਨੇ, ਨਾਮੀ ਕਲਾਕਾਰ ਨੇ, ਉਹਨਾਂ ਨੇ ਇਸ ਐਪਲੀਕੇਸ਼ਨ ਦਾ ਪ੍ਰਚਾਰ ਦਬਾ ਕੇ ਕੀਤਾ ਸੀ ਕਿ ਤੁਸੀਂ ਆਪਣੇ ਪੈਸੇ ਡਬਲ ਕਰ ਸਕਦੇ ਹੋ। ਫਰਵਰੀ ਮਹੀਨੇ 2024 ਦੇ ਵਿੱਚ ਇਹ ਐਪਲੀਕੇਸ਼ਨ ਲਾਂਚ ਹੋਈ ਸੀ ਤੇ 30,000 ਤੋਂ ਵੱਧ ਲੋਕਾਂ ਨੇ ਇਸ ਦੇ ਵਿੱਚ ਆਪਣਾ ਪੈਸਾ ਇਨਵੈਸਟ ਕੀਤਾ ਸੀ, ਜਿਹੜੀ ਰਕਮ ਤਕਰੀਬਨ 500 ਕਰੋੜ ਤੋਂ ਵੱਧ ਬਣਦੀ ਸੀ। ਪੁਲਿਸ ਵਾਲਿਆਂ ਨੂੰ ਜਦੋਂ ਇਸ ਐਪਲੀਕੇਸ਼ਨ ਦੇ ਮਾਲਕ ਦੇ ਖਿਲਾਫ ਰਿਪੋਰਟਾਂ ਮਿਲਣੀਆਂ ਸ਼ੁਰੂ ਹੋ ਗਈਆਂ ਤਾਂ ਉਹਨਾਂ ਨੇ ਮਾਲਕ ਨੂੰ ਤਾਂ ਗ੍ਰਿਫਤਾਰ ਕਰ ਲਿਆ ਤੇ ਉਸ ਦੇ ਕੋਲੋਂ 18 ਕਰੋੜ ਰੁਪਈਆ ਵੀ ਜ਼ਬਤ ਕਰ ਲਿਆ ਆ। ਤੇ ਲੋਕਾਂ ਨੇ ਉਹਨਾਂ ਬੰਦਿਆਂ ਦੇ ਉੱਪਰ ਮੁਕੱਦਮੇ ਦਰਜ ਕਰਵਾਏ ਨੇ, ਕੇਸ ਦਰਜ ਕਰਵਾਏ ਨੇ, ਜਿਨ੍ਹਾਂ ਨੇ ਇਸ ਐਪਲੀਕੇਸ਼ਨ ਦਾ ਪ੍ਰਚਾਰ ਕੀਤਾ ਸੀ। ਇਸ ਦੇ ਵਿੱਚ ਭਾਰਤੀ ਸਿੰਘ, ਜਿਹੜੇ ਕਿ ਕਮੇਡੀਅਨ ਨੇ, ਜਿਹੜੇ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਆਉਂਦੇ ਸੀਗੇ, ਉਹ ਨੇ, ਤੇ ਨਾਲ ਇੱਕ ਮੁੰਡਾ ਯਾਦਵ ਆ, YouTube ਦਾ ਚੈਨਲ ਚੱਲਦਾ ਆ, ਉਹ ਆ, ਤੇ ਹੋਰ ਬਹੁਤ ਸਾਰੇ ਯੂਟਿਊਬਰ ਨੇ ਜਿਹੜੇ ਇਸ ਕੇਸ ਦੇ ਵਿੱਚ, ਇਸ ਧੋਖੇ ਦੇ ਵਿੱਚ ਬਰਾਬਰ ਦੇ ਭਾਗੀਦਾਰ ਨੇ, ਕਿਉਂਕਿ ਲੋਕ ਉਹਨਾਂ ਨੂੰ ਸੁਣਦੇ ਨੇ ਤੇ ਉਹਨਾਂ ਨੇ ਗਲਤ ਐਪਲੀਕੇਸ਼ਨ ਨੂੰ ਚੰਦ ਪੈਸਿਆਂ ਕਰਕੇ ਰੈਕਮੈਂਡ ਕੀਤਾ ਤੇ ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਕਰਕੇ ਉਸ ਐਪਲੀਕੇਸ਼ਨ ਨੂੰ ਡਾਊਨਲੋਡ ਕੀਤਾ, ਉਸ ਦੇ ਵਿੱਚ ਪੈਸਾ ਇਨਵੈਸਟ ਕੀਤਾ। ਤੇ ਪਹਿਲਾਂ ਤਾਂ ਲੋਕਾਂ ਨੂੰ ਸਟਾਰਟਿੰਗ ਦੇ ਵਿੱਚ ਪੈਸੇ ਡਬਲ ਵੀ ਉਹਨਾਂ ਦੇ ਹੋਏ ਨੇ ਤੇ ਥੋੜ੍ਹੇ ਜਿਹੇ ਮਹੀਨੇ ਪਹਿਲਾਂ ਹੀ ਕੰਪਨੀ ਨੇ ਪੈਸੇ ਡਬਲ ਕਰਨੇ ਬੰਦ ਕਰ ਦਿੱਤੇ, ਇਹ ਕਹਿ ਕੇ ਕਿ ਐਪਲੀਕੇਸ਼ਨ ਦੇ ਵਿੱਚ ਕੋਈ ਟੈਕਨੀਕਲ ਖਰਾਬੀ ਆ ਰਹੀ ਆ। ਤੇ ਜਿਨ੍ਹਾਂ ਨੂੰ ਪੈਸਾ ਡਬਲ ਪਹਿਲਾਂ ਮਿਲਿਆ ਵਾ ਹੋਵੇ ਤੇ ਉਹ ਹੁਣ ਦੁਬਾਰੇ ਉਹਨਾਂ ਨੂੰ ਪੈਸਾ ਤਾਂ ਡਬਲ ਚਾਹੀਦਾ ਹੀ ਆ, ਤੇ ਇਸ ਕਰਕੇ ਉਹਨਾਂ ਨੇ ਵਕੀਲ ਕਰਕੇ ਕੇਸ ਜਿਹੜਾ ਆ ਐਪਲੀਕੇਸ਼ਨ ਦੇ ਉੱਪਰ ਠੋਕਤਾ, ਮਾਲਕ ਵੀ ਫੜਾਤਾ, ਮਸ਼ਹੂਰੀ ਕਰਨ ਵਾਲੇ ਵੀ ਫੜਾਤੇ। ਇੱਦਾਂ ਦੀਆਂ ਬਹੁਤ ਸਾਰੀਆਂ ਹੋਰ ਸੱਟੇਬਾਜ਼ੀ ਦੀਆਂ ਐਪਲੀਕੇਸ਼ਨਾਂ ਚੱਲਦੀਆਂ ਨੇ। ਜਦੋਂ ਕ੍ਰਿਕਟ ਦੇ ਮੈਚ ਚੱਲਦੇ ਆ, ਉਦੋਂ ਵੀ ਬਹੁਤ ਸਾਰੀਆਂ ਮਸ਼ਹੂਰੀਆਂ ਆਉਂਦੀਆਂ ਨੇ ਕਿ ਫਲਾਨੇ ਮੈਚ ਦੇ ਉੱਪਰ ਪੈਸੇ ਲਾ ਦਿਓ। ਜੇਕਰ ਕੋਈ ਮੇਰਾ ਵੀਰ ਪੈਸੇ ਲਾਉਂਦਾ ਵੀ ਆ, ਪਹਿਲੀ ਗੱਲ ਤੇ ਇਹ ਗਲਤ ਗੱਲ ਆ। ਜੇਕਰ ਲਾਉਣੇ ਆ ਤਾਂ ਓਨੇ ਕੁ ਪੈਸੇ ਲਗਾਓ ਜਿੰਨੇ ਕੁ ਤੁਹਾਨੂੰ ਹਜਮ ਆ ਜਾਣ, ਆਪਣਾ ਘਰ-ਬਾਰ ਵੇਚ ਕੇ, ਜਾਂ ਇੰਨੀ ਰਕਮ ਵੀ ਨਾ ਲਾਓ ਕਿ ਬਾਅਦ ਦੇ ਵਿੱਚ ਤੁਹਾਨੂੰ ਪਛਤਾਉਣਾ ਪੈ ਜਾਵੇ, ਕਿਉਂਕਿ ਇਸ ਚੀਜ਼ ਦੀ ਲਤ ਬਹੁਤ ਮਾੜੀ ਹੈ। ਜਦੋਂ ਪੈਸੇ ਆਉਂਦੇ ਨੇ ਉਦੋਂ ਥੋੜ੍ਹੇ ਆਉਂਦੇ ਨੇ ਤੇ ਜਾਂਦੇ ਬਹੁਤ ਜ਼ਿਆਦਾ ਨੇ। ਜਿਵੇਂ ਜਿਹੜੀ ਚੀਜ਼ ਦੀ ਨੌਲੇਜ ਨਹੀਂ ਹੈਗੀ, ਉਹਦੇ ਵਿੱਚ ਇਨਵੈਸਟਮੈਂਟ ਨਹੀਂ ਕਰਨਾ ਚਾਹੀਦਾ। ਕੋਈ ਵੀ ਤੁਸੀਂ ਬਿਜ਼ਨਸ ਖੋਲ੍ਹਣਾ ਆ, ਪਹਿਲਾਂ ਉਸ ਬਿਜ਼ਨਸ ਦੇ ਵਿੱਚ ਖੁਦ ਆਪ ਕੰਮ ਕਰੋ, ਚਾਹੇ ਤੁਸੀਂ ਕਰੋੜਾਂਪਤੀ ਹੋ, ਚਾਹੇ ਲੱਖਾਂਪਤੀ ਹੋ, ਉਸ ਕੰਮ ਬਾਰੇ ਜਾਣੋ, ਫਿਰ ਹੀ ਉਸ ਕੰਮ ਨੂੰ ਹੱਥ ਪਾਓ। ਨਹੀਂ ਇਕੱਲਾ ਪੈਸਾ ਹੋਣਾ ਵੀ ਕੋਈ ਮਾਇਨੇ ਨਹੀਂ ਰੱਖਦਾ ਕਿ ਵੀ ਹਾਂ, ਮੇਰੇ ਕੋਲ ਪੈਸਾ ਹੈ ਤੇ ਮੈਂ ਆਹ ਕੰਮ ਕਰ ਸਕਦਾ ਹਾਂ, ਮੈਂ ਇੱਥੇ ਇਨਵੈਸਟਮੈਂਟ ਕਰ ਦੇਵਾਂ। ਪਹਿਲਾਂ ਇਨਫੋਰਮੇਸ਼ਨ, ਫਿਰ ਇਨਵੈਸਟਮੈਂਟ ਤੇ ਫਿਰ ਪ੍ਰੋਫਿਟ ਹੁੰਦਾ ਆ। ਪੈਸੇ ਇਕੱਲੇ ਦੇ ਨਾਲ ਵੀ ਜਿਹੜਾ ਬਿਜ਼ਨਸ ਨਹੀਂ ਚੱਲਦੇ ਤੇ ਨਾ ਹੀ ਪ੍ਰੋਫਿਟ ਹੁੰਦਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਸ਼ੁਕਰੀਆ।